ਬੀਬੀਸੀ ਨਿਊਜ਼ ਕੀ ओर से ਮੈਂ ਸਮੀਰ ਇਕਬਾਲ। ਤੁਸੀਂ ਦੇਖ ਸਕਦੇ ਹੋ ਅੱਜ ਭੰਡਾਰੀ ਪੁਲ ਦੇ ਉੱਤੇ ਇਹ ਇੱਕ ਕਿਸਾਨ ਯੂਨੀਅਨ, ਉਹਨਾਂ ਨੇ ਇਹ ਆਪਣਾ ਧਰਨਾ ਦਿੱਤਾ ਹੋਇਆ ਹੈ ਤੇ ਮੈਂ ਇੱਕ ਕਿਸਾਨ ਦੇ ਪ੍ਰਧਾਨ ਨਾਲ ਗੱਲ ਕਰਨਾ ਚਾਹੁੰਦਾ। ਪ੍ਰਧਾਨ ਜੀ, ਇਹ ਕਾਹਦੇ ਵਾਸਤੇ ਤੁਸੀਂ ਧਰਨਾ ਦਿੱਤਾ ਇੱਥੇ?
ਅੱਜ ਮੈਂ ਬਲਰਾਮ ਸਿੰਘ, ਜ਼ਿਲ੍ਹਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਦਾ ਜਿਹੜਾ ਧਰਨਾ ਵਾ, ਇਹ ਮੇਨ ਹੈਗਾ ਵਾ ਇੱਕ ਸਾਡੇ SDM ਸੀਗਾ ਰਜੇਸ਼ ਸ਼ਰਮਾ, ਉਹਨੇ ਬਹੁਤ ਪੁਰਾਣੇ ਸਮੇਂ ਤੋਂ, ਇੱਕ ਸਾਲ ਤੋਂ ਸਾਨੂੰ ਖੱਜਲ ਖੁਆਰ ਕਰਦਾ ਆਉਂਦਿਆ ਵਾ। ਆ ਜਿਹੜਾ ਜੰਮੂ ਹਾਈਵੇ ਐਕਸਪ੍ਰੈਸ ਜਿਹੜਾ ਰੋਡ ਨਿਕਲਿਆ ਵਾ, ਉਹਦੇ ਸਬੰਧ ਵਿੱਚ ਉਹਨੇ ਲੋਕਾਂ ਦੇ ਨਾਲ ਬਹੁਤ ਧੱਕੇਸ਼ਾਹੀਆਂ ਕੀਤੀਆਂ ਵਾ। ਕਿਸੇ ਦੇ ਜਿਹੜੇ ਪੈਸੇ ਸਹੀ ਤਰੀਕੇ ਨਾਲ ਨਹੀਂ ਪਾਏ, ਜਿਹੜੇ ਅਸਰ ਰਸੂਖ ਵਾਲੇ ਪੈਸੇ ਆ, ਲੋਕ ਆ, ਉਹ ਪੈਸੇ ਵੱਧ ਪਵਾ ਗਏ ਆ, ਚੌਧਰੀ ਕਹਿਣ ਦਾ ਭਾਵ, ਤੇ ਜਿਹੜੇ ਗਰੀਬ ਕਿਸਾਨ ਆ, ਉਹ ਵਿਚਾਰੇ ਉਸੇ ਤਰ੍ਹਾਂ ਸੜਕਾਂ ਤੇ ਰੁਲਦੇ ਫਿਰਨ ਡਏ ਆ। ਅੱਜ ਜਿਹੜੀ ਸਾਰੀ ਟੀਮ ਆ ਜ਼ਿਲ੍ਹਾ ਅੰਮ੍ਰਿਤਸਰ ਦੀ ਆ, ਨਾਲ ਸਾਨੂੰ ਸਹਿਯੋਗ ਮਿਲਿਆ ਜ਼ਿਲ੍ਹਾ ਤਰਨਤਾਰਨ ਸਾਹਿਬ ਤੋਂ, ਕੁਝ ਫਾਜ਼ਿਲਕਿਆਂ ਤੋਂ ਥੋੜ੍ਹੀ ਜਿਹੀ ਸੰਗਤ ਆਈ ਆ, ਕੁਝ ਗੁਰਦਾਸਪੁਰ ਤੋਂ ਸੰਗਤ ਆਈ ਆ ਥੋੜ੍ਹੀ ਜਿਹੀ, ਉੱਥੋਂ ਜ਼ਿਆਦਾ ਬੁਲਾਰੇ ਹੀ ਆਏ ਆ, ਬਾਕੀ ਸਾਰੀ ਟੀਮ ਜਿਹੜੀ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੀ।
ਨਹੀਂ, ਇਹ ਗੁਰਦਾਸਪੁਰ ਤੋਂ, ਤਰਨਤਾਰਨ ਤੋਂ, ਹੋਰ ਕਿਸੇ ਤੋਂ ਆਈ ਹੈ?
ਹੋਰ ਇੱਕ ਫਾਜ਼ਿਲਕਿਆਂ ਤੋਂ ਆਈ ਹੈ।
ਫਾਜ਼ਿਲਕਾ ਤੋਂ ਆਈ ਹੈ।
ਫਾਜ਼ਿਲਕਿਆਂ ਤੋਂ ਥੋੜ੍ਹੀ ਸੰਗਤ ਆਈ ਆ, ਉੱਥੋਂ ਬੁਲਾਰੇ ਆਏ ਨੇ, ਹੋਰ ਬਾਕੀ ਸੰਗਤ ਸਾਰੀ ਅੰਮ੍ਰਿਤਸਰ ਜ਼ਿਲ੍ਹੇ ਦੀ ਹੈ ਜੀ।
ਸਾਰੀ ਅੰਮ੍ਰਿਤਸਰ ਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ, ਫਾਜ਼ਿਲਕਾ ਔਰ ਤਰਨਤਾਰਨ ਔਰ ਜੰਮੂ ਤੋਂ ਵੀ ਤੁਸੀਂ ਕਿਹਾ ਸੀ।
ਜੰਮੂ ਕਟੜਾ ਹਾਈਵੇ ਚੱਲ ਰਿਹਾ ਜੀ।
ਜੰਮੂ ਕਟੜਾ ਹਾਈਵੇ।
ਇੱਥੋਂ ਰੋਡ ਨਿਕਲ ਰਿਹਾ ਵਾ, ਉਹਦੇ ਸਬੰਧ ਵਿੱਚ ਧਰਨਾ ਲੱਗਾ ਕਿਉਂਕਿ
ਉਹਦੇ ਸਬੰਧ ਵਿੱਚ ਜਿਹੜਾ ਚੱਲ ਰਿਹਾ, ਧਾਂਦਲੀ ਜਿਹੜਾ ਚੱਲ ਰਿਹਾ ਸੀਗਾ, ਤੁਸੀਂ ਇਹ ਦੇਖ ਸਕਦੇ ਹੋ। ਪਰ ਫੇਰ ਵੀ ਕਿਸਾਨਾਂ ਨੇ ਇਹ ਇੰਨਾ ਕੁ ਰੱਖਿਆ ਹੈ ਕਿ ਕੋਈ ਆਪਣਾ ਭੰਡਾਰੀ ਪੁਲ ਜਾਮ ਪੂਰਾ ਨਹੀਂ ਹੋਣ ਦਿੱਤਾ। ਭੰਡਾਰੀ ਪੁਲ ਹਜੇ ਤੱਕ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਭੰਡਾਰੀ ਪੁਲ ਪੂਰਾ ਜਾਮ ਨਹੀਂ ਹੋਇਆ, ਭੰਡਾਰੀ ਪੁਲ ਚੱਲ ਰਿਹਾ ਹੈ, ਤਿੰਨੋਂ ਤਰਫੋਂ ਚੱਲ ਰਿਹਾ ਹੈ, ਵਿਚਕਾਰ ਸਿਰਫ ਜਾਮ ਹੈਗਾ ਹੈ।
ਇੱਕ ਕਿਸਾਨ ਨੂੰ 40 ਲੱਖ ਪਾਇਆ ਜਾਂਦਾ, ਉਹ ਜਿਹੜਾ ਇਹਨਾਂ ਦੀ ਜੇਬ ਗਰਮ ਕਰ ਜਾਂਦਾ, ਉਹਨੂੰ ਉਸੇ ਚੀਜ਼ ਦਾ 1.25 ਕਰੋੜ ਵੀ ਮਿਲ ਜਾਂਦਾ। ਇਹ ਜਿਹੜਾ ਵਿਤਕਰਾ ਹੈ, ਇਹ ਸਰਕਾਰਾਂ ਅੱਜ ਤੋਂ ਨਹੀਂ।
ਸਿਰਫ ਕਿਸਾਨ ਜਿਹੜੇ ਹੈਗੇ ਆ ਵਿਚਕਾਰ, ਜਿੱਥੇ ਸੁਭਾਸ਼ ਜੀ ਦੀ ਮੂਰਤੀ ਲੱਗੀ ਹੋਈ ਹੈ, ਉਹਦੇ ਵਿਚਕਾਰ ਬੈਠੇ ਹੋਏ ਨੇ, ਉੱਥੇ ਧਰਨਾ ਦਿੱਤਾ ਹੋਇਆ ਹੈ।
ਅਸੀਂ ਤਿੰਨ ਸਰਕਾਰਾਂ ਆਪਣੇ ਹੁੰਦਿਆਂ ਹੰਢਾ ਲਈਆਂ ਨੇ। ਪਹਿਲੀ 2006 ਦੀ, ਜਦੋਂ ਅਸੀਂ ਭਰਤੀ ਹੋਏ ਸੀ, ਕੈਪਟਨ ਅਮਰਿੰਦਰ ਸਿੰਘ, ਇਹ ਜਿਹੜੀਆਂ ਯੂਨੀਅਨ ਸੀ, ਇਹਨਾਂ ਨੂੰ
ਦੇ ਵਿੱਚ ਆ ਜਾਈਏ। ਅਸੀਂ ਇਹ ਚਮਕ ਦਮਕ ਦੀ ਜ਼ਿੰਦਗੀ ਚੋਂ ਕੀ ਲੈਣਾ ਵੀਰੋ? ਅਸੀਂ ਤੇ ਭੋਲੇ ਭਾਲੇ ਕਿਸਾਨ ਹਾਂ, ਇਹਨਾਂ ਦੇ ਝਾਂਸਿਆਂ ਦੇ ਵਿੱਚ ਆਣ ਕੇ ਅਸੀਂ ਲੁੱਟੇ ਤੇ ਕੁੱਟੇ ਜਾ ਰਹੇ ਹਾਂ। ਹੁਣ ਅਗਲੇ ਬੁਲਾਰੇ ਸਾਡੇ ਕਮਲਜੀਤ ਸਿੰਘ ਜੀ, ਵੈਟਰਨਰੀ ਫਾਰਮਸ, ਉਹ ਆਣ ਕੇ ਆਪਣੇ ਵਿਚਾਰ ਰੱਖਣਗੇ।
ਹੇਰਾ ਫੇਰੀ 420।
420 ਚੱਕ ਦਿਆਂਗੇ।
ਰੱਖ ਦਿਆਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ।
ਸ਼ਹੀਦੋ ਤੁਹਾਡੇ ਕਾਜ ਅਧੂਰੇ, ਸ਼ਹੀਦੋ ਤੁਹਾਡੇ ਕਾਜ ਅਧੂਰੇ।
ਸਾਡੀ ਭਰਾ ਮਾਰੂ ਜੰਗ ਕਰਾਉਂਦੀਆਂ, ਇਹ ਏਦਾਂ ਕਿਉਂ ਨਹੀਂ ਕਰਦੀਆਂ ਕਿ ਸਾਨੂੰ ਜਮੇ ਗੰਗਾ ਦਾ ਪਾਣੀ ਲਿਆ ਕੇ ਪੰਜਾਬ ਨੂੰ, ਦਿੱਲੀ ਨੂੰ, ਹਰਿਆਣੇ ਨੂੰ ਜਾਂ ਰਾਜਸਥਾਨ ਨੂੰ ਕਿਉਂ ਨਹੀਂ ਦਿੱਤਾ ਜਾਂਦਾ ਭਰਾਓ? ਉੱਥੋਂ ਹੀ ਪਾਣੀ ਲਿਆਂਦੇ ਦਿੱਤੇ ਜਾ ਸਕਦੇ ਆ। ਇਹ ਸਰਕਾਰਾਂ ਸਾਨੂੰ ਬਿਜਲੀ ਤੇ ਘੇਰਦੀਆਂ, ਸਾਨੂੰ ਬਿਜਲੀ ਦੀ ਵੀ ਲੋੜ ਨਹੀਂ ਆ ਭਰਾ। ਜਿਹੜਾ ਦਰਿਆਵਾਂ ਦਾ ਪਾਣੀ ਆ, ਉਹਨੂੰ ਸੀਵਰੇਜ ਕਰਕੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਲਿਆਂਦਾ ਜਾਵੇ। ਜੇ ਬਾਹਰਲੇ ਦੇਸ਼ਾਂ ਤੋਂ ਅਸੀਂ ਗੈਸ ਪਾਈਪਲਾਈਨ ਕਰਕੇ ਲਿਆ ਸਕਦੇ ਆ, ਤੇ ਭਰਾ ਜਿਹੜਾ ਆਪਣਾ ਸਮੁੰਦਰਾਂ ਦਾ ਪਾਣੀ ਆ, ਆਪਾਂ ਉਹਨਾਂ ਨੂੰ ਸਾਰੇ ਜ਼ਿਲ੍ਹਿਆਂ 'ਚ ਕਿਉਂ ਨਹੀਂ ਲਿਆ ਸਕਦੇ? ਇਹ ਜੇ ਦੋਵੇਂ ਪਾਣੀ ਵੀ ਲੈ ਆਉਣ ਤੇ ਬਿਜਲੀ ਦਾ ਮਸਲਾ ਵੀ ਹੱਲ ਹੋ ਜਾਂਦਾ ਤੇ ਪਾਣੀਆਂ ਦਾ ਮਸਲਾ ਵੀ ਹੱਲ ਹੋ ਜਾਂਦਾ ਭਰਾਓ। ਪਰ ਨਹੀਂ, ਇਹ ਸਰਕਾਰਾਂ ਇੱਕ ਏਜੰਡਾ ਬਣਾ ਕੇ ਸਾਨੂੰ ਲੜਾਉਣੀਆਂ ਚਾਹੁੰਦੀਆਂ ਵਾ, ਕਿਉਂਕਿ ਇਹਨਾਂ ਦਾ ਮੁੱਖ ਏਜੰਡਾ ਇਹਨਾਂ ਦੀ ਕੁਰਸੀ ਹੁੰਦਾ ਭਰਾਓ। ਇਹ ਕੁਰਸੀ ਤੇ ਬੈਠ ਕੇ
ਬੀਬੀਸੀ ਨਿਊਜ਼ ਕੀ ਓਰ ਸੇ ਮੈਂ ਸਮੀਰ ਅਗਰਵਾਲ। ਤੁਸੀਂ ਦੇਖ ਸਕਦੇ ਹੋ ਕਿ ਅੱਜ ਭੰਡਾਰੀ ਪੁਲ ਦੇ ਉੱਤੇ ਕਿਸਾਨਾਂ ਨੇ ਧਰਨਾ ਦਿੱਤਾ ਹੋਇਆ। ਕਿਸਾਨਾਂ ਵੱਲੋਂ ਅੱਜ ਮੈਂ ਇੱਕ ਪ੍ਰਧਾਨ ਪੁੱਛਣਾ ਚਾਹੁੰਦਾ ਵਾਂ। ਪ੍ਰਧਾਨ ਸਾਹਿਬ, ਕੀ ਗੱਲ ਹੋਈ ਹੈ ਅੱਜ ਤੁਸੀਂ ਇੱਥੇ ਧਰਨਾ ਦਿੱਤਾ ਹੈ?
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂ
Hello, hello, hello.
ਜਿਹੜਾ ਅੱਜ ਭੰਡਾਰੀ ਪੁਲ ਆਪਾਂ ਜਾਮ ਕੀਤਾ ਵਾ, ਇਹ ਇੱਕ ਸਾਡੇ ਅੰਮ੍ਰਿਤਸਰ ਦਾ ਮੇਨ ਮਕਸਦ ਕੀ ਇੱਕ ਜਿਹੜਾ ਰਜੇਸ਼ ਸ਼ਰਮਾ ਜਿਹੜਾ ਰਜੇਸ਼ ਸ਼ਰਮਾ ਹੀ ਆਪਣੇ ਇੱਥੇ SDO ਲਾਇਆ ਗਿਆ ਸੀ, ਉਹਨੇ ਜਿਹੜੇ ਸਾਡੇ ਜੰਮੂ ਹਾਈ ਕਟਰਾ ਜਿਹੜਾ ਨਿਕਲਣ ਡਿਆ ਸੀ, ਉਹਦੇ ਵਿੱਚ ਬੜੇ ਵੱਡੇ ਘੁਟਾਲੇ ਕੀਤੇ ਆ, ਕਰੋੜਾਂ ਰੁਪਈਏ ਖਾ ਗਿਆ ਵਾ।
ਹੈਲੋ।
ਇਹ ਜਿਹੜਾ ਸਰਕਾਰ ਦਾ ਕਮਾਊ ਪੁੱਤ ਸੀ, ਜਿਹੜਾ ਕਹਿੰਦਾ ਸੀ ਕਿ ਮੈਂ ਤੇ ਮਨਮੋਹਨ ਸਿੰਘ ਦੀ ਕੋਠੀ ਵੇਚ ਕੇ ਖਾ ਗਿਆ, ਮੈਨੂੰ ਕੀ ਕਰ ਲੋਗੇ? ਇਹ ਅੱਜ ਉਹਦੇ ਵਾਸਤੇ, ਉਹਨੂੰ ਨਸੀਹਤ ਦੇਣ ਵਾਸਤੇ ਅਸੀਂ ਪਹਿਲਾਂ ਕਚਹਿਰੀ ਬੈਠੇ ਰਹੇ, ਉੱਥੇ ਸਾਡੀ ਸੁਣਵਾਈ ਨਹੀਂ ਹੋਈ। ਉਹਨਾਂ ਨੇ ਕੀਤੀ
ਹੇਰਾ ਫੇਰੀ 420।
ਉਸ ਤੋਂ ਬਾਅਦ ਸਾਡੀ ਸੁਣਵਾਈ ਹੋਈ, ਉਹਨਾਂ ਨੇ ਰਜੇਸ਼ ਸ਼ਰਮਾ ਨੂੰ ਉੱਥੋਂ ਲਾਹ ਕੇ ਚੇਂਜ ਕੀਤਾ ਗਿਆ।
ਹੇਰਾ ਫੇਰੀ 420। ਧੌਣ ਤੇ ਗੋਡਾ ਰੱਖ ਦਿਆਂਗੇ।
ਅਜਨਾਲੇ ਦੇ ਵਿੱਚ ਲਿਆ ਕੇ ਐਸਡੀਐਮ ਸ਼ਰਮਾ ਨੂੰ
ਪਹਿਰਾ ਦਿਆਂਗੇ ਠੋਕ ਕੇ।
ਕਮਾਊ ਪੁੱਤ ਆ, ਉਹ ਅੰਮ੍ਰਿਤਸਰ ਹੀ ਰਵੇ। ਉਹ ਜਿੰਨਾ ਵੀ ਕਮਾਉਂਦਾ ਹੈ, ਭਰਾ ਮਾਰੂ ਜੰਗ ਕਰਾਉਣ ਡਿਆ ਇੱਥੇ। ਇੱਕ ਭਰਾ ਦੀ ਪੈਲੀ 60
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਕਿੱਲਾ ਵਾ ਜਿਹੜਾ, ਉਹ 1 ਕਰੋੜ 70 ਲੱਖ ਰੁਪਏ ਦਾ।
ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰੇ।
ਉਹ 1 ਕਰੋੜ 70 ਲੱਖ ਰੁਪਏ ਦਾ ਦਵਾਇਆ ਜਾਣ ਡਿਆ।
ਜਿੰਦਾਬਾਦ,
ਜੰਗ ਕਰਾਉਣ ਡਿਆ। ਇੱਕ ਪਾਸਿਓਂ ਪੈਸੇ ਉਹਨੂੰ ਵੱਧ ਪਵਾਏ ਜਾਣ ਡਏ ਆ।
ਜਿੰਦਾਬਾਦ,
ਇਹਦੇ ਕਰਕੇ ਅੱਜ ਜਿਹੜਾ ਭੰਡਾਰੀ ਪੁਲ ਜਾਮ ਕੀਤਾ ਗਿਆ ਵਾ, ਜਿਹੜੀਆਂ ਪੰਜਾਬ ਸਰਕਾਰ ਨੇ ਮੰਗਾਂ ਸਾਡੀਆਂ ਨਹੀਂ ਪੂਰੀਆਂ ਕੀਤੀਆਂ, ਐਮਐਸਪੀ ਜੋ ਵੀ ਮੰਨਿਆ ਸਾਰਾ ਕੁਝ,
ਹੇਰਾ ਫੇਰੀ 420।
ਉਹਦੇ ਕਰਕੇ ਅੱਜ ਆਲ ਪੰਜਾਬ ਦੇ ਵਿੱਚ ਧਰਨੇ ਲੱਗੇ ਆ। ਜਿਹੜੀ ਸਾਨੂੰ ਕਾਲ ਅੱਜ ਭੰਡਾਰੀ ਪੁਲ ਅੰਮ੍ਰਿਤਸਰ ਦੀ ਜਾਮ ਕਰਨਾ।
ਨਹੀਂ, ਤੁਹਾਨੂੰ ਅੱਜ ਇਹ ਮਤਲਬ ਸਾਰਾ ਸ਼ਹਿਰ ਛੱਡ ਕੇ ਤੁਹਾਨੂੰ ਭੰਡਾਰੀ ਪੁਲ ਕਿਉਂ ਲੱਗਦਾ?
ਜਿੰਦਾਬਾਦ, ਜਿੰਦਾਬਾਦ।
ਸਾਨੂੰ ਕਾਲ ਲੱਗੀ ਭੰਡਾਰੀ ਪੁਲ ਦੀ। ਇਹ ਜਿਹੜਾ ਭੰਡਾਰੀ
ਜਿੰਦਾਬਾਦ, ਜਿੰਦਾਬਾਦ।
ਇਹ ਆਪਾਂ ਕਿਸੇ ਨੂੰ ਆਵਾਜਾਈ ਵਾਲੇ ਨੂੰ ਤੰਗ
ਇਕੱਠੇ ਹੋ ਕੇ ਅੱਗੇ ਆਓ।
ਕਿ ਸੜਕਾਂ ਬੰਦ ਕਰਦੇ ਆ। ਸਾਨੂੰ ਕਾਲ ਆਈ ਭੰਡਾਰੀ ਪੁਲ ਬੰਦ।
ਜਿੰਦਾਬਾਦ, ਜਿੰਦਾਬਾਦ।
ਕਿ 2-2,500 ਬੰਦੇ ਨਾਲ ਭੰਡਾਰੀ ਪੁਲ ਜਾਮ ਕੀਤਾ।
ਨਹੀਂ, ਕਿੱਥੋਂ ਕਾਲ ਆਈ ਸਰ ਤੁਹਾਨੂੰ ਜਿਹੜੇ ਭੰਡਾਰੀ ਪੁਲ ਜਾਮ?
ਪੰਜਾਬ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਉਹਨਾਂ ਵੱਲੋਂ ਕਾਲ ਲੱਗੀ, ਤੁਸੀਂ ਅੱਜ ਅੰਮ੍ਰਿਤਸਰ ਦਾ ਸਾਡਾ ਧਰਨਾ। ਅਸੀਂ ਵੀ ਉਹਨਾਂ ਨੂੰ, ਇਹ ਸਾਡਾ ਧਰਨਾ 1 ਤਰੀਕ ਦਾ ਸੀ, 1 ਤਰੀਕ ਦਾ ਸਾਡੀ ਮੀਟਿੰਗ ਸੀ ਪੰਜਾਬ ਦੀ, ਉਹਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਏ ਤੇ ਉਹਨਾਂ ਨੇ ਕਿਹਾ, ਗੱਲਬਾਤ ਹੋਈ ਡੀਸੀ ਸਾਹਿਬ ਨਾਲ, ਉਹਨਾਂ ਨੇ ਕਿਹਾ ਸਾਨੂੰ 14 ਤਰੀਕ ਤੱਕ ਟਾਈਮ ਦਿੱਤਾ ਜਾਵੇ, ਸੌਰੀ, 10 ਤਰੀਕ ਤੱਕ। ਡੱਲੇਵਾਲ ਸਾਹਿਬ ਨੇ ਕਿਹਾ ਤੁਸੀਂ 14 ਤਰੀਕ ਤੱਕ ਲੈ ਲਓ, ਇੱਕ ਦਿਨ ਹੋਰ ਦਿੱਤਾ 15 ਤੱਕ। ਹਾਰ ਕੇ ਸਾਡੀ ਉਹਨਾਂ ਕੋਈ ਸੁਣਵਾਈ ਨਹੀਂ ਕੀਤੀ ਤੇ 16 ਤਰੀਕ ਨੂੰ ਸਾਨੂੰ ਅੱਜ ਧਰਨਾ ਰੱਖਣਾ ਪਿਆ।
ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਕਿਹਾ ਹੈ ਕਿ ਸਾਨੂੰ ਇਸ ਕਰਕੇ ਧਰਨਾ ਰੱਖਣਾ ਪਿਆ, ਨਹੀਂ ਤੇ ਸਾਨੂੰ ਧਰਨਾ ਲਾਉਣ ਦੀ ਕੋਈ ਲੋੜ ਨਹੀਂ ਸੀਗੀ।
ਭਾਰਤੀ ਕਿਸਾਨ ਯੂਨੀਅਨ ਏਕਤਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਹੇਰਾ ਫੇਰੀ ਨਹੀਂ ਚੱਲੂਗੀ। ਨਹੀਂ ਚੱਲੂਗੀ, ਨਹੀਂ ਚੱਲੂਗੀ। ਐਸਡੀਐਮ ਰਜੇਸ਼ ਸ਼ਰਮਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇੱਕ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ, ਕਿਸਾਨ ਵੀਰਾਂ ਨੂੰ, ਜਿਹੜੇ ਇੱਧਰ ਉੱਧਰ ਘੁੰਮਣ ਡਏ ਆ, ਉਹ ਮੇਰੇ ਵੀਰ ਸਾਰੇ ਆਣ ਕੇ ਅੱਗੇ ਬੈਠੋ। ਸਾਰਿਆਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਆਪਾਂ ਸਮਾਂ ਵੀ ਕੱਢਿਆ ਵਾ, ਘਰੋਂ ਵੀ ਦਿਹਾੜੀਆਂ ਭੰਨੀਆਂ ਵਾ, ਤੇ ਜੇ ਇੱਥੇ ਆਣ ਕੇ ਆਪਾਂ ਕੋਈ ਆਗੂਆਂ ਦੀ ਗੱਲ ਨਾ ਸੁਣੀ ਤੇ ਵੀਰੋ, ਇਹ ਗੱਲ ਦਾ ਕੋਈ ਸਵਾਦ ਨਹੀਂ, ਮਜ਼ਾ ਨਹੀਂ, ਨਾ ਤੁਹਾਡੇ ਕੋਈ ਪਿੱਠ ਪੱਲੇ ਪਿਆ, ਨਾ ਸਾਡੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਹੇਰਾ ਫੇਰੀ ਨਹੀਂ ਚੱਲੂਗੀ। ਨਹੀਂ ਚੱਲੂਗੀ, ਨਹੀਂ ਚੱਲੂਗੀ। ਥੁੱਕ ਕੇ ਚੱਟਣ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਾਰ-ਬਾਰ ਵਾਅਦਾ ਖਿਲਾਫੀ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਾਰ-ਬਾਰ ਵਾਅਦਾ ਖਿਲਾਫੀ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇਹਨਾਂ ਸਰਕਾਰਾਂ ਦਾ ਬੇੜਾ ਹੀ ਗਰਕ। ਲੋਕਾਂ ਨੂੰ ਸੜਕਾਂ ਤੇ ਰੋਲਣ ਵਾਲੀਆਂ ਸਰਕਾਰਾਂ ਦਾ ਰਹੇ ਕੱਖ ਨਾ। ਪੰਜਾਬ ਸਰਕਾਰ ਹਾਏ ਹਾਏ। ਦੱਬ ਕੇ ਪਿੱਟੋ ਹਾਏ ਹਾਏ। ਜ਼ੋਰ ਦੀ ਪਿੱਟੋ ਹਾਏ ਹਾਏ। ਭਗਵੰਤ ਮਾਨ ਦੀ ਸਰਕਾਰੇ, ਤੇਰਾ ਬੇੜਾ ਹੀ ਗਰਕ। ਐਸਡੀਐਮ ਸ਼ਰਮੇ ਦਾ ਬੇੜਾ ਹੀ ਗਰਕ। ਐਸਡੀਐਮ ਸ਼ਰਮੇ ਦਾ ਰਹੇ ਕੱਖ ਨਾ।
ਰਹੇ ਕੱਖ ਨਾ, ਰਹੇ ਕੱਖ ਨਾ।
ਲੋਕਾਂ ਨਾਲ ਧੱਕਾ ਕਰਨ ਵਾਲੇ ਐਸਡੀਐਮ ਸ਼ਰਮੇ ਦਾ ਥੇਹ ਹੀ ਹੋ ਜੇ।
ਥੇਹ ਹੀ ਹੋ ਜੇ, ਥੇਹ ਹੀ ਹੋ ਜੇ।
ਐਸਡੀਐਮ ਸ਼ਰਮੇ ਦੇ ਨਿਆਣੇ ਅਫੀਮ ਖਾਣ ਡਹਿ ਪੈਣ। ਇਹਨਾਂ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ।
ਅਸੀਂ ਬਹੁਤ ਹੀ ਤਹਿ ਦਿਲੋਂ ਧੰਨਵਾਦੀ ਹਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ। ਅਸੀਂ ਆਪਣੀ ਯੂਨੀਅਨ ਵੈਟਰਨਰੀ ਫਾਰਮਾਸਿਸਟ ਯੂਨੀਅਨ ਪੰਜਾਬ ਵੱਲੋਂ ਜਿੱਥੇ ਜਿੱਥੇ ਵੀ ਪੰਜਾਬ ਦੇ ਵਿੱਚ ਅੱਜ ਬੰਦ ਦਾ ਸੱਦਾ ਦਿੱਤਾ ਗਿਆ, ਸਾਡੀ ਵੈਟਰਨਰੀ ਫਾਰਮਾਸਿਸਟ ਯੂਨੀਅਨ ਵੱਲੋਂ ਉੱਥੇ ਉੱਥੇ ਹੀ ਸਾਰੇ ਫਾਰਮਾਸਿਸਟ ਪਹੁੰਚ ਕੇ ਤੇ ਕਿਸਾਨ ਯੂਨੀਅਨ ਦੇ ਮੋਢੇ ਨਾਲ ਮੋਢਾ ਜੋੜ ਕੇ ਇਸ
ਬੀਪੀਜੀ ਨਿਊਜ਼ की ओर से ਮੈਂ ਸਮੀਰ ਅਗਰਵਾਲ। ਤੁਸੀਂ ਦੇਖ ਸਕਦੇ ਹੋ, ਅੱਜ ਜਿਹੜਾ ਭੰਡਾਰੀ ਪੁਲ ਦੇ ਉੱਤੇ ਇੱਕ ਧਰਨਾ ਦਿੱਤਾ ਗਿਆ ਹੋਇਆ ਹੈ ਇਹ ਕਿਸਾਨਾਂ ਵੱਲੋਂ, ਜਿਹੜੇ ਰੇਤ ਦੇ ਔਰ ਆਪਣਾ ਟੋਲ ਟੈਕਸ ਦੇ ਉੱਤੇ ਜਿਹੜੇ ਹੜਤਾਲਾਂ ਜਿਹੜੇ ਆਪਣੇ ਲੱਗਦੇ ਪਏ ਨੇ।
ਆਜੋ, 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 ਆਜੋ। ਭੰਡਾਰੀ ਪੁਲ ਬੰਦ ਕਰਤਾ, ਆਜੋ।
ਸਰ ਜੀ, ਸਰ ਜੀ, ਇਹ ਭੰਡਾਰੀ ਪੁਲ ਕਾਹਦੇ ਵਾਸਤੇ ਤੁਸੀਂ ਬੰਦ ਕੀਤਾ ਜੇ?
ਪਹਿਲਾ ਮੁੱਦਾ ਤੇ ਸਾਡਾ ਹੈਗਾ ਐਸਡੀਐਮ ਸ਼ਰਮਾ।
ਹਾਂਜੀ।
ਜਿਹਨੇ ਬੜੀ ਧਾਂਦਲੀ ਕੀਤੀ ਪਹਿਲਾਂ ਅੰਮ੍ਰਿਤਸਰ ਸਿਟੀ ਦੇ ਵਿੱਚ। ਰਿੰਗ ਰੋਡ ਨਿਕਲਣ ਡਿਆ ਵਾ, ਉਹਦੇ ਵਿੱਚ ਦੋ ਭਰਾਵਾਂ ਦੇ ਵਿੱਚ ਜੰਗ ਕਰਾਈ ਇਹਨੇ। ਇੱਕ ਨੂੰ ਪੈਸੇ ਪਾਏ ਤੇ ਦੂਜੇ ਨੂੰ ਪਾਏ ਨਹੀਂ ਗੇ। ਜੇ ਇੱਕ ਭਰਾ ਨੂੰ 20 ਲੱਖ ਪਾਤਾ ਤੇ ਦੂਜੇ ਨੂੰ 2 ਕਰੋੜ ਰੁਪਈਆ ਪਾਤਾ ਤੇ ਉਹ ਲੜ ਲੜ ਮਰ ਚੱਲੇ। ਉਹਦੇ ਕਰਕੇ ਇੱਥੋਂ ਬਦਲੀ ਕਰਾਈ, ਇਹਨੂੰ ਸੁੱਟਿਆ ਪੱਟੀ। ਹੁਣ ਸਰਕਾਰ ਦੀ ਸ਼ਹਿ ਦੇ ਨਾਲ ਫੇਰ ਅਜਨਾਲੇ ਆਣ ਕੇ ਲੱਗ ਗਿਆ, ਕਿਉਂਕਿ ਉਧਰੋਂ ਰਿੰਗ ਰੋਡ ਫੇਰ ਨਿਕਲਣਾ ਬਾਹਰ-ਬਾਹਰ, ਵੀ ਰਲ ਕੇ ਸਰਕਾਰ ਦੇ ਨਾਲ ਪੈਸੇ ਖਾਵਾਂਗੇ। ਇਹ ਧੱਕੇਸ਼ਾਹੀ ਨਹੀਂ ਹੋਣ ਦੇਵਾਂਗੇ। ਕੁਝ ਸਾਡੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਨੇ ਮੰਨੀਆਂ ਸੀ, ਉਹਨਾਂ ਤੋਂ ਮੁੱਕਰਦੀ ਜਾਪਦੀ ਸੀ। ਇਸ ਕਰਕੇ ਸਾਡੇ ਜ਼ਿਲ੍ਹੇ ਦੇ ਆਗੂ ਡੱਲੇਵਾਲ ਸਾਹਿਬ ਇੱਥੇ ਪਹੁੰਚ ਰਹੇ ਨੇ, ਬਾਕੀ ਸਰਵੇਖਣ ਤੁਹਾਨੂੰ ਆਣ ਕੇ ਉਹ ਦੇਣਗੇ।
ਠੀਕ ਹੈ, ਕੋਈ ਨਹੀਂ, ਮੈਂ ਪੁੱਛ
ਆਓ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਇਹ ਕਾਹਦੇ ਲਈ ਤੁਸੀਂ ਇਹ ਅੱਜ ਇੱਥੇ
ਵੇਖੋ ਜੀ, ਕਾਬਲ ਸਿੰਘ ਗਿੱਲ, ਬਲਾਕ ਪ੍ਰਧਾਨ ਵੇਰਕਾ। ਵੇਖੋ, ਇਹ ਅਸੀਂ ਐਸਡੀਐਮ ਸ਼ਰਮਾ ਦੇ ਖਿਲਾਫ ਵਿਰੋਧ 'ਚ ਬੈਠੇ ਆ, ਕਿਉਂਕਿ ਐਸਡੀਐਮ ਸ਼ਰਮਾ ਇੱਕ ਇੰਨੀਆਂ ਧਾਂਦਲੀਆਂ ਕਰਨ ਵਾਲਾ ਅਫਸਰ ਆ ਕਿ ਚੀਫ ਸੈਕਟਰੀ ਪੰਜਾਬ ਦੇ ਟੇਬਲ ਤੇ ਇਹਦੀ ਰਿਪੋਰਟ ਪਈ ਆ, ਜਿਹੜੀ ਚੀਫ ਜਨਰਲ ਸੈਕਟਰੀ ਇੱਥੋਂ ਇਨਕੁਆਇਰੀ ਹੋ ਚੁੱਕੀ ਡੀਸੀ ਸਾਹਿਬ ਵੱਲੋਂ, ਏਡੀਸੀ ਜਨਰਲ ਵੱਲੋਂ ਇਨਕੁਆਇਰੀ ਹੋ ਚੁੱਕੀ, ਉਹ 'ਚ ਦੋਸ਼ੀ ਪਾਇਆ ਗਿਆ ਵਾ। ਮੁੱਖ ਮੰਤਰੀ ਪੰਜਾਬ ਦੇ ਟੇਬਲ ਤੇ ਰਿਪੋਰਟ ਜਾ ਚੁੱਕੀ ਆ, ਪਰ ਇੱਕ ਵੀ ਇਹਦੇ ਉੱਤੇ ਕਾਰਵਾਈ ਨਹੀਂ ਆ। ਅਸੀਂ ਉਹਦੇ ਵਿਰੋਧ 'ਚ ਆ। ਜਿੰਨਾ ਚਿਰ ਐਸਡੀਐਮ ਸ਼ਰਮੇ ਤੇ ਪਰਚਾ ਦਰਜ ਨਹੀਂ ਹੁੰਦਾ, ਓਨਾ ਚਿਰ ਅਸੀਂ ਭੰਡਾਰੀ ਪੁਲ ਨਹੀਂ ਖੋਲਾਂਗੇ, ਲੰਮੇ ਸਮੇਂ ਤੱਕ ਬੰਦ ਕਰਾਂਗੇ। ਪੰਜਾਬ ਦੇ ਪੰਜ ਜ਼ਿਲ੍ਹੇ ਬੰਦ ਕੀਤੇ ਆ, ਲੋੜ ਪਈ ਤੇ ਪੂਰਾ ਪੰਜਾਬ ਬੰਦ ਕਰਾਂਗੇ।
ਨਹੀਂ ਸਰ, ਤੁਹਾਨੂੰ ਇੱਕ ਭੰਡਾਰੀ ਪੁਲ ਹੀ ਲੱਭਦਾ ਹੈ, ਕਿਉਂਕਿ ਇੱਥੇ ਸਾਰੇ ਸ਼ਹਿਰ ਦੀਆਂ ਤੇ ਸਾਰੇ ਅੱਗੂ ਜੱਗ ਨਿਕਲਣ ਵਾਸਤੇ ਰਸਤੇ ਹੈਗੇ ਨੇ, ਤੇ ਤੁਹਾਨੂੰ ਭੰਡਾਰੀ ਪੁਲ ਕਿਉਂ ਲੱਭਦਾ ਹੈ?
ਵੇਖੋ, ਮੈਂ ਤੁਹਾਡੇ ਅਗਾੜੀ ਬੇਨਤੀ ਕਰਦਾ, ਮੀਡੀਆ ਇੱਕ ਬੜੀ ਵੱਡੀ ਤਾਕਤ ਆ। ਤੁਸੀਂ ਇਦਾਂ ਕਰੋ, ਪੰਜਾਬ ਸਰਕਾਰ ਤੋਂ ਜਿਹੜੀਆਂ ਸਾਡੀਆਂ ਘਰੇਲੂ ਮੰਗਾਂ ਸਾਡੀਆਂ, ਉਹੀ ਕੋਈ ਆਮ ਮੰਗ ਨਹੀਂ ਆ, ਲੋਕਾਂ ਦੀਆਂ ਮੰਗਾਂ ਵਾ। ਜਿਹੜੇ ਪੈਸਿਆਂ 'ਚ ਘੁਟਾਲਾ ਕੀਤਾ, ਤੁਸੀਂ ਉਹ ਪਵਾ ਦਿਓ। ਸਾਨੂੰ ਕੋਈ ਸ਼ੌਕ ਨਹੀਂ ਹੈ ਸੜਕਾਂ ਤੇ ਬਹਿਣ ਦਾ, ਧੁੱਪਾਂ 'ਚ ਰੁਲਣ ਦਾ ਜਾਂ ਠੰਡਾਂ ਵਿੱਚ ਬਹਿਣ ਦਾ। ਸਾਡੀ ਮੀਡੀਆ ਅਗਾੜੀ ਵੀ ਬੇਨਤੀ ਆ ਕਿ ਐਡਾ ਜ਼ਬਰਦਸਤ ਮੀਡੀਆ ਹਿੰਦੁਸਤਾਨ ਦਾ ਹੋਵੇ ਤੇ ਪੰਜਾਬ ਸਰਕਾਰ ਤੋਂ ਸਾਡੀਆਂ ਇਹੋ ਮੰਗਾਂ ਮਨਾ ਦਿਓ। ਸਾਨੂੰ ਕੋਈ ਰੋਡ ਨਹੀਂ ਆ, ਰੋਡ ਜਾਮ ਕਰਨ ਦਾ ਸ਼ੌਕ ਨਹੀਂ ਆ।
ਹੋਰ ਤੁਹਾਡੀ ਕੋਈ ਮੰਗ ਹੋਵੇ?
ਮੰਗਾਂ ਵੇਖੋ, ਲਖੀਮਪੁਰ ਖੀਰੀ 'ਚ ਜਿਹੜੇ ਦੋਸ਼ੀ ਆ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਅਜੇ ਤੱਕ ਉਹ ਕਾਰਵਾਈ ਨਹੀਂ ਕੀਤੀ ਗਈ ਜਿਹੜੇ।